ਜਿਹੇ ਪੋਸਟਰ ਲਾ ਕੇ ਯਾਰ ਕਹਿੰਦੇ ਇੱਥੇ ਬਣਦੇ ਨੇ ਕਰੋੜਪਤੀ, ਲੋਕਾਂ ਨੂੰ ਪਾਗਲ ਬਣਾਇਆ ਜਾਂਦਾ।
ਹਾਂਜੀ।
ਕਿਉਂ ਪਾਗਲ ਬਣਾ ਰਹੇ ਹੋ ਲੋਕਾਂ ਨੂੰ ਯਾਰ? ਕਰੋੜਪਤੀ?
ਕਦੋਂ ਪਾਗਲ ਬਣਾ ਰਹੇ ਆ ਭਰਾ?
ਆ ਤੁਸੀਂ ਲਿਖ ਰੱਖਿਆ ਇੱਥੇ ਕਰੋੜਪਤੀ ਬਣਦੇ ਨੇ।
ਨਹੀਂ ਨਹੀਂ, ਬਣਦੇ ਨੇ ਵੀਰੇ, ਲੱਖਪਤੀ ਵੀ ਬਣਦੇ ਨੇ, ਕਰੋੜਪਤੀ ਵੀ ਬਣਦੇ ਨੇ। ਅੰਦਰ ਫੋਟੋਆਂ ਲੱਗੀਆਂ ਨੇ, ਵੀਡੀਓ ਵੀ ਚੱਲਦੀਆਂ ਨੇ ਸਾਡੀਆਂ ਨੈੱਟ ਤੇ, ਚੈਨਲਾਂ ਤੇ ਵੀਡੀਓ ਚੱਲਦੀਆਂ ਨੇ ਜਾਂ ਸਾਡਾ ਇਨਾਮ ਲੱਗਦਾ। ਪਰਮਾਤਮਾ ਦੀ ਕਿਰਪਾ। ਦੇਖੋ ਹੁਣ ਜਿਵੇਂ ਪੰਜਾਬ ਸਰਕਾਰ ਦਾ ਨਾ ਬੰਪਰ ਆ ਗਿਆ, ਲੋਹੜੀ ਦਾ ਬੰਪਰ।
ਅੱਛਾ।
ਤੇ ਇਸ ਤੋਂ ਪਹਿਲਾਂ ਨਾ ਇੱਕ ਦੀਵਾਲੀ ਬੰਪਰ ਨਿਕਲ ਕੇ ਹਟਿਆ, ਸਾਡੀਆਂ ਵੀਡੀਓ ਪਈਆਂ ਨੇ ਉਹਦੇ ਤੇ। ਅਸੀਂ ਕਿਹਾ ਸੀ ਸਿੰਘ, ਸੌਰੀ, ਮੇਸ, ਕੁੰਭ, ਕੰਨਿਆ, ਵੀ ਇਹ ਰਾਸ਼ੀਆਂ ਵਿੱਚ ਇਨਾਮ ਜਾਣਗੇ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜਾ 11 ਕਰੋੜ ਸੀ ਉਹ ਮੇਸ ਰਾਸ਼ੀ 'ਚ ਗਿਆ ਤੇ 1 ਕਰੋੜ ਕੁੰਭ ਰਾਸ਼ੀ 'ਚ ਗਿਆ। ਹੁਣ ਹਫਤਾ ਪਹਿਲਾਂ ਅਸੀਂ ਵੀਡੀਓ ਪਾਈ ਸੀ ਵੀ ਜਿਹੜੇ ਹੁਣ ਇਨਾਮ ਜਾਣਗੇ ਸਿੰਘ ਰਾਸ਼ੀ ਤੇ ਮਕਰ ਰਾਸ਼ੀ ਦੇ ਵਿੱਚ ਜਾਣਗੇ। ਤੇ ਪ੍ਰਮਾਤਮਾ ਦੀ ਕਿਰਪਾ ਨਾਲ 22 ਤਰੀਕ ਵਾਲਾ ਜਿਹੜਾ ਡਰਾਅ ਨਿਕਲਿਆ 3 ਕਰੋੜ ਦਾ ਬਾਈ ਸਿੰਘ ਰਾਸ਼ੀ ਦੇ ਵਿੱਚ ਗਿਆ।
3 ਕਰੋੜ।
ਸਿੱਧਵਾਂ ਬੇਟ ਦੀ ਲੇਡੀਜ਼ ਨੇ, ਮਨੇਸ਼ਵਰੀ ਦੇਵੀ।
ਕਿਆ ਬਾਤ ਹੈ, ਮਤਲਬ ਸਹੀ ਹੋ ਰਹੀਆਂ ਨੇ ਭਵਿੱਖਬਾਣੀਆਂ।
ਬਾਈ ਪਹਿਲਾਂ ਵੀ ਆਪਾਂ ਜਿਹੜਾ ਕਿਹਾ ਸਹੀ ਹੋਇਆ, ਕਦੇ ਮੈਨੂੰ ਝੂਠ ਸਾਬਤ ਕਰਕੇ ਦਿਖਾ ਦਿਓ।
ਪੰਡਤ ਜੀ, ਹੁਣ ਕੀ ਚੱਲ ਰਿਹਾ, ਮਤਲਬ ਕਿਹੜਾ
ਹੁਣ ਜਿਹੜਾ ਬੰਪਰ ਚੱਲ ਰਿਹਾ ਜੀ, ਚੱਲ ਰਿਹਾ ਪੰਜਾਬ ਸਰਕਾਰ ਦਾ ਲੋਹੜੀ ਬੰਪਰ 2026। ਆਹ ਟਿਕਟ ਆ ਜੀ, 10 ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਆ, ਜੋ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ। ਤੇ ਉਸ ਤੋਂ ਬਾਅਦ ਦੇ ਵਿੱਚ ਵੀ ਇਹਦੇ ਵਿੱਚ ਸੈਕੰਡ ਪ੍ਰਾਈਜ਼ ਜਿਹੜਾ 1 ਕਰੋੜ ਰੁਪਏ ਦਾ, ਤੇ ਥਰਡ ਪ੍ਰਾਈਜ਼ ਹੈਗਾ 50 ਲੱਖ ਰੁਪਏ ਦਾ। ਤੇ ਉਸ ਤੋਂ ਬਾਅਦ ਵਿੱਚ ਇਹਦੇ ਵਿੱਚ 10-10 ਲੱਖ ਰੁਪਏ ਦੇ ਅੱਠ ਪ੍ਰਾਈਜ਼ ਨੇ ਜੀ। ਤੇ ਫਿਰ ਹੈਗੇ ਇਹਦੇ ਵਿੱਚ 5-5 ਲੱਖ ਦੇ ਅੱਠ ਪ੍ਰਾਈਜ਼। ਇਦਾਂ ਹੀ ਇਹਦੇ ਵਿੱਚ ਹਜ਼ਾਰਾਂ ਦੇ ਇਨਾਮ ਨੇ। ਤੇ A ਔਰ B ਦੋ ਸੀਰੀਅਲ ਨੇ ਇਹਦੇ, A ਤੇ B the ticket ਆ, 8-8 ਲੱਖ ਟਿਕਟ ਛਪੀ ਆ, ਟੋਟਲ 16 ਲੱਖ ਟਿਕਟ ਇਹ ਪ੍ਰਿੰਟ ਹੋਈ ਆ ਪੰਜਾਬ ਸਰਕਾਰ ਦੀ ਲੋਹੜੀ ਬੰਪਰ ਦੀ।
ਪੰਜਾਬ ਸਰਕਾਰ ਦੀ ਹੈ?
ਹਾਂਜੀ ਸਰ।
ਕਿਆ ਬਾਤ ਹੈ ਦੋਸਤੋ, ਫਿਰ ਤਾਂ ਕੋਈ ਗੱਲ ਹੀ ਨਹੀਂ। ਪਰ ਇਹ 'ਚ ਪੰਡਤ ਜੀ ਪੈਸਾ ਹੀ ਪੈਸਾ ਜਿਹੜੇ ਹਿਸਾਬ ਨਾਲ ਲਿਖਿਆ ਹੋਇਆ ਨਾ, ਇੰਨੇ
ਬਾਈ ਜੀ, ਰੁਪਈਏ ਦਿੱਤੇ ਨੇ, ਪਹਿਲਾਂ ਵੀ ਗਵਰਨਮੈਂਟ ਨੇ ਪੈਸੇ ਦਿੱਤੇ ਨੇ। ਠੀਕ ਹੈ, ਤੁਹਾਡੇ ਸਾਹਮਣੇ 11 ਕਰੋੜ ਰੁਪਏ ਇੱਕ ਸਬਜ਼ੀ ਵੇਚਣ ਵਾਲੇ ਨੂੰ ਇਨਾਮ ਲੱਗਿਆ।
ਹਾਂ,
ਤੇ ਜਿਹੜਾ ਹੁਣ 3 ਕਰੋੜ ਦਾ ਪ੍ਰਾਈਜ਼ ਲੱਗ ਕੇ ਹਟਿਆ, ਉਹ ਲੇਡੀਜ਼ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਸੀ, ਜਿਹਨੂੰ 3 ਕਰੋੜ ਦਾ ਇਨਾਮ ਲੱਗਿਆ। ਤੇ ਪ੍ਰਮਾਤਮਾ ਦੀ ਕਿਰਪਾ ਨਾਲ ਤਾਂ ਹੀ ਕਹਿੰਦੇ ਕਸਟਮਰਾਂ ਨੂੰ ਵੀ ਆਪਣੀ ਜੇਕਰ ਤੁਸੀਂ ਟਿਕਟ ਪਾਓਗੇ, ਕਿਸਮਤ ਅਜਮਾਓਗੇ ਤਾਂ ਇਨਾਮ ਲੱਗੂਗਾ, ਜੇਕਰ ਘਰੇ ਬੈਠੋਗੇ ਫਿਰ ਥੋੜ੍ਹਾ ਇਨਾਮ ਲੱਗੂਗਾ।
ਹਾਂ, ਬਿਲਕੁਲ ਬਿਲਕੁਲ ਦੋਸਤੋ, ਕਿਸਮਤ ਜ਼ਰੂਰ ਅਜਮਾਉਣੀ ਚਾਹੀਦੀ ਤੇ 500 ਰੁਪਏ ਦੀ ਟਿਕਟ ਆ ਪੰਡਤ ਜੀ ਨਾ।
500 ਰੁਪਏ ਟਿਕਟ ਆ। ਪਰ ਜਿਨ੍ਹਾਂ ਦੀ ਮਕਰ ਜਾਂ ਸਿੰਘ ਰਾਸ਼ੀ ਆ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਭਾਈ ਉਹ ਨਾ 3100 ਰੁਪਏ ਵਾਲਾ ਕੰਬੋ ਪੈਕ ਪਾ ਕੇ ਜਾਓ, ਉਹਦੇ ਵਿੱਚ ਤੁਹਾਡੇ ਇਨਾਮ ਲੱਗਣ ਦੇ ਚਾਂਸ ਜ਼ਿਆਦਾ ਬਣਦੇ ਨੇ, ਡਰਾਅ ਜ਼ਿਆਦਾ ਐਡ ਹੋ ਜਾਂਦੇ ਨੇ। ਤੇ ਬਾਕੀ ਪਾ ਤੁਸੀਂ ਘੱਟ ਟਿਕਟਾਂ ਵੀ ਸਕਦੇ ਹੋ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਮਤਲਬ 500 ਦੀ ਵੀ ਪਾ ਸਕਦੇ ਹੋ, 1000 ਦੀ ਵੀ ਪਾ ਸਕਦੇ ਹੋ।
500 ਦੀ, ਪਰ
ਜੇ ਤੁਸੀਂ ਵਧੀਆ ਟਿਕਟ ਕੰਬੋ ਪਾਉਣਾ ਤਾਂ 3100 ਰੁਪਏ ਵਾਲਾ ਕੰਬੋ।
3100 ਰੁਪਏ ਵਾਲਾ ਕੰਬੋ ਪੈਕ ਪਾਓ, ਉਹਦੇ ਵਿੱਚ ਤੁਹਾਨੂੰ 7 ਰੁਪਏ ਵਾਲੀ ਟਿਕਟ ਵੀ ਮਿਲ ਜੇਗੀ।
ਕਿਆ ਬਾਤ।
ਜਿਹੜੀ 7 ਰੁਪਏ ਦੀ ਟਿਕਟ ਡੇਲੀ ਨਿਕਲਦੀ 1 ਵਜੇ, 6 ਵਜੇ, 8 ਵਜੇ, ਉਹ ਵੀ ਮਿਲ ਜੇਗੀ। ਹਾਂਜੀ, ਉਹ 'ਚ ਵੀ 1 ਕਰੋੜ ਆ। ਤੇ 25 ਲੱਖ ਵਾਲੀ ਮਿਲ ਜੇਗੀ, ਡੇਲੀ 25 ਲੱਖ ਦਾ ਡਰਾਅ ਹੁੰਦਾ। ਪਰ ਟਿਕਟ ਪਾਉਣੀ ਪੈਣੀ ਹੈ, ਘਰਾਂ ਚੋਂ ਨਿਕਲਣਾ ਪੈਣਾ, ਪੰਡਤ ਲਾਟਰੀ ਮਲੇਰਕੋਟਲਾ ਤੇ ਪਹੁੰਚਣਾ ਪੈਣਾ, ਜੇ ਕਰੋੜਪਤੀ ਲੱਖਪਤੀ ਬਣਨਾ।
ਬਿਲਕੁਲ ਬਿਲਕੁਲ ਦੋਸਤੋ, ਤੁਹਾਨੂੰ ਮੈਂ ਦੱਸ ਦਿਆਂ, 68,819 ਬੰਦਿਆਂ ਨੂੰ 23 ਕਰੋੜ 47 ਲੱਖ ਤੇ 90 ਹਜ਼ਾਰ ਰੁਪਇਆ ਵੰਡਣਾ ਪੰਜਾਬ ਸਰਕਾਰ ਨੇ ਯਾਰ।
ਹਾਂਜੀ।
ਪੈਸਾ ਹੀ ਪੈਸਾ, ਕਹਿਣ ਦਾ ਮਤਲਬ ਇੱਕ ਕਿਸੇ ਹਿਸਾਬ ਨਾਲ ਟਿਕਟ ਆਪਦੇ ਹੱਥ 'ਚ ਕਰ ਲਓ ਯਾਰ।
ਰੁਪਈਏ ਰੁਪਈਏ ਨੇ, ਲੈਣ ਵਾਲੇ ਬਣੋ, ਦੇਣ ਨੂੰ ਅਸੀਂ ਬੈਠੇ ਹਾਂ ਉਰੇ।
ਕਿਆ ਬਾਤ ਹੈ। ਪੰਡਤ ਜੀ, ਕਿੱਥੇ ਆਉਣਾ ਪਊਗਾ ਮੈਨੂੰ ਦੱਸ।
ਆਉਣਾ ਪਊਗਾ ਜੀ ਮਲੇਰਕੋਟਲੇ ਰਾਜੇ ਦੇ ਬਾਗ ਦੇ ਵਿੱਚ, ਨੇੜੇ ਅੰਬਾਲਾ ਹਸਪੀਟਲ ਅੱਖਾਂ ਦਾ, ਨੇੜੇ ਖੇੜੀ ਬ੍ਰਦਰ ਬੂਟ ਹਾਊਸ। ਤੇ ਜੇਕਰ ਤੁਸੀਂ ਬਾਹਰੋਂ ਬਾਹਰ ਰੋਡ ਦੇ ਥਰੂ ਆ ਰਹੇ ਹੋ ਤਾਂ ਜਰਗ ਚੌਂਕ ਆ ਜਾਓ। ਜਰਗ ਚੌਂਕ ਦੇ ਪੁਲ ਦੇ ਨੀਚੇ ਨਾ ਪੈਟਰੋਲ ਪੰਪ ਬਣਿਆ, ਪੈਟਰੋਲ ਪੰਪ ਦੇ ਨਾਲ ਹੀ ਗਲੀ ਮੁੜਦੀ ਆ, ਤੀਜੀ ਗਲੀ 'ਚ ਆਪਣਾ ਹੀ ਸ਼ੌਪ ਆ। ਜਾਂ ਫਿਰ ਬਾਜ਼ਾਰ ਵਿੱਚ ਦੀ ਆਉਂਗੇ ਤਾਂ ਮੁਲਤਾਨੀ ਚੌਂਕ ਹੋ ਕੇ ਆ ਜਾਓ, ਜਾਂ ਗੁਰਦੁਆਰਾ ਹਾਦਾ ਨਾਰਾ ਦੇ ਬੈਕ ਸਾਈਡ ਤੇ ਜਿਹੜੀ ਗਲੀ ਆ, ਉਹ ਗਲੀ ਸਿੱਧੀ ਵੜਿਆ, ਉਹ ਸਾਡੇ ਆਫਿਸ ਤੱਕ ਆਏਗੀ।
ਕਿਆ ਬਾਤ।
ਤੇ ਬਾਕੀ ਤੁਸੀਂ ਗੂਗਲ ਦੇ ਉੱਪਰ ਮੈਪ ਤੇ ਆਪਣਾ ਸਾਡੀ ਲੋਕੇਸ਼ਨ ਲਾ ਸਕਦੇ ਹੋ, ਉਹਦੇ ਤੇ ਤੁਹਾਨੂੰ ਇੱਥੇ ਲੋਕੇਸ਼ਨ ਲੈ ਆਏਗੀ ਸਰ।
ਹਾਂ, ਤੇ ਬਿਲਕੁਲ ਦੋਸਤੋ, ਹੁਣ ਟਾਈਮ ਨਾਲ ਆਓ ਯਾਰ, ਛੇਤੀ ਛੇਤੀ ਟਿਕਟਾਂ ਲਿਓ ਦੋਸਤੋ, ਟਿਕਟ ਬਹੁਤ ਘੱਟ ਹੈਗੀ ਤੇ ਮੁੜ ਕੇ ਇਹ ਨਾ ਹੋਵੇ ਪੰਡਤ ਜੀ ਬਾਅਦ ਚ ਮਿਲੇ ਨਾ, ਹਨਾ?
ਵਿੱਚ ਮੁੜ ਜਾਂਦੇ ਨੇ ਲੋਕ, ਅੱਧੇ ਮੁੜ ਜਾਂਦੇ ਨੇ। ਇਸ ਕਰਕੇ ਅਸੀਂ ਕਹਿੰਦੇ ਵੀ ਆਪਣਾ ਪਹਿਲਾਂ ਪਹਿਲਾਂ ਆ ਕੇ ਟਿਕਟਾਂ ਲਈ ਚੱਲੋ। ਜਿਵੇਂ ਜਿਵੇਂ ਵੀ ਤੁਹਾਨੂੰ ਟਾਈਮ ਮਿਲਦਾ, ਪੰਡਤ ਲਾਟਰੀ ਮਲੇਰਕੋਟਲਾ ਤੇ ਪਹੁੰਚ ਕੇ ਆਪਣੀਆਂ ਟਿਕਟਾਂ ਲੈ ਜਾਓ ਬਈ, ਜੇ ਇਨਾਮ ਲੈਣੇ ਨੇ।
ਬਿਲਕੁਲ ਬਿਲਕੁਲ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਯਾਰ, ਕੋਈ ਗੱਲਬਾਤ ਕਰਨੀ ਸਕਰੀਨ ਦੇ ਉੱਤੇ ਨੰਬਰ ਲੱਗਿਆ ਹੋਇਆ, ਉਸ ਤੇ ਕਰ ਲਿਓ।